ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕੀਤੀ ਹੋਈ ਹੈ ਪੰਜਾਬ ਦੇ ਵਿੱਚ ਸਪੈਸ਼ਲੀ ਅਗੇਂਸਟ ਡਰੱਗਸ ਐਂਡ ਆਰਗਨਾਈਜ਼ ਕ੍ਰਾਈਮ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਹੈ ਇੱਕ ਆਰਮਸ ਨਾਰਕੋ ਹਵਾਲਾ ਨੈਟਵਰਕ ਬਸਟ ਕੀਤਾ ਗਿਆ ਔਰ ਉਹਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਸਭ ਤੋਂ ਪਹਿਲਾਂ ਜਿਹੜਾ ਆ ਇੱਕ ਯੂਜ਼ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ 7 ਮੁਕਦਮੇ ਪੁਰਾਣੇ ਦਰਜ ਨੇ ਆਮ ਜੈਕਟ ਅਟੈਂਪਟ ਟੂ ਮਰਡਰ ਸਨੇਚਿੰਗ ਵੈਰਾ ਦਾ ਜੋ ਕਿ ਛਾਟਾ ਕੰਬੋ ਥਾਣਾ ਰੂਰਲ ਦਾ ਸਿਟੀ ਫਰੀਦਕੋਟ ਤੱਕ ਇਹ ਮੁਕਦਮੇ ਦਰਜ ਹੈ ਇਥੋਂ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬਰਾਮਦ ਕੀਤੀ ਸਾਡੇ ਸੀਆਈਏ 1 ਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ 2014 ਤੱਕ ਅਫਗਾਨਿਸਤਾਨ ਚ ਰਿਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਦੋਂ ਅਫਗਾਨਿਸਤਾਨ ਰਹਿੰਦਾ ਸੀ ਇਹਦਾ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਤੇ ਪਠਾਨ ਉਹ ਤੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਤੇ ਜਿਹੜੇ ਡਰੱਗ ਸਮਗਲਰਸ ਨਾਲ ਲਿੰਕ ਪੈਦਾ ਹੋ ਗਈ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾ ਹੈਗਾ ਇੱਕ ਸ਼ਹਿਜ਼ਾਦ ਭੱਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅੱਗੇ ਸਮਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁੱਛਗਿੱਛ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਘਰਿੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਹਦੀ ਵੀ ਗ੍ਰਿਫਤਾਰੀ ਹੋਈ ਹੈ ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡਾ ਇਹਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸਫਿਸਟੀਕੇਟਡ ਤੇ ਹਰਪਾਲ ਇੱਕ ਹੈਗਾ ਖਾਲੜਾ ਦਸਿਕ ਤਰਨਤਾਨ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ ਸੋ ਟੋਟਲ ਜੇ ਪਰ ਰਿਕਵਰੀ ਦੇਖੀਏ ਪੰਜ ਪਿਸਟਲਸ ਨੇ ਇੱਕ ਬੱਤੀ ਮੋਰ ਦਾ ਤੇ ਦੋ ਪੀਐਕਸ 5 ਨੇ 9 ਐਮ ਐਮ ਦੇ ਦੋ ਬਲੌਕ ਨੇ 9 एमएम ਦੇ। ਔਰ ਜਿਹੜਾ ਹਵਾਲਾ ਮਨੀ ਹੈ ਉਹ 690000 ਫੜੀ ਗਈ ਹੈ ਜਗਜੀਤ ਸਿੰਘ ਤੋਂ। ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਜਿਹਦੀ ਸਾਰੇ ਸੁਪਰਵਾਈਜ਼ਨ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅੱਗੇ ਲੱਕੇ ਗਏ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਹੈ ਕਿ ਜਿਹੜੇ ਇਹ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨਟਚ ਕਰਕੇ ਆਪਣਾ ਸਮਾਨ ਮਗਵਾਉਣਾ ਸ਼ੁਰੂ ਕਰ ਦਿੱਤਾ ਸਾਰਾ ਦੋਨੋਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਕਰੰਡਾ ਤੇ ਖਾਲਾ ਤਰਨਤਾਰਨ ਦੇ ਨਾਟ ਓਨਲੀ ਹਿਰੋਇਨ ਬਟ ਜਿਹੜੇ ਸਿਵਿਸਟ੍ਰਿਕਟਡ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਜੋ ਚਾਰ ਜਿਹੜੇ ਵੈਪਨ ਐ ਸਾਰੇ ਅਕ੍ਰੋਸ ਦੀ ਪਾਡਰ Oਸ਼ਨ ਕੀਤੇ ਗਏ ਵਾ ਡਰੋਨ ਔਰ ਇਹ ਮੰਦੇ ਵੀ ਐ ਕਿ ਦੋਨੇ PX5 ਤੇ ਜਿਹੜਾ Glock ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅੱਗੇ ਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਦੇ ਸਮਗਲਰਸ ਤੋਂ ਉਹ ਅ ਇਨਵੈਸਟੀਗੇਸ਼ਨ ਦਾ ਅਜੇ ਪਾਰਟ ਅੱਗੇ ਚੱਲ ਰਿਹਾ ਸੀ ਆਪਣੀ ਸੈਂਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਹਾਂ ਕਿ ਸਿੰਡੀਕੇਟ ਹੈਗਾ ਇਹ ਇਸ ਤੋਂ ਡਰੋਨ ਦੀ ਜਿਹੜੀ ਰਿਕਵਰੀ ਹੋਈ ਹੈ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰিসিਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਾਹਰ ਬਣ ਚੁੱਕੇ ਆ ਕਿਉਂਕਿ ਕਾਫੀ ਦਿਨ ਤੋਂ ਇਹ ਕੰਮ ਕਰ ਰਹੇ ਡਰੋਨ ਦੇ ذریعے ਬਹੁਤ ਚੋਨਾਇਆ ਪਹੁੰਚਾਇਆ ਹੈ ਦੇ ذریعے ਕੀਤਾ ਹੈ ਆ ਆ ਜਾਂਦੀ ਇਹਦੇ ਚੀਜੀ ਪਿਸਟਲ ਵੀ ਆ ਜਾਂਦਾ ਤੇ ਇੱਕ ਅੱਧਾ ਪੈਕੇਟ ਜਿਹੜਾ ਹੈ ਹੀਰੋਇਨ ਦਾ ਵੀ ਆ ਜਾਂਦਾ ਇਹ ਤਾਂ ਇੱਕ ਡਰੋਨ ਫੜਿਆ ਗਿਆ ਨਾ ਪਹਿਲਾਂ ਕਿੰਨੇ ਆਏ ਚਲੇ ਗਏ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਇਸੇ ਡਰੋਨ ਨਾਲ ਸਾਰੀਆਂ ਆਈਆਂ ਥਿਸ ਇਜ਼ ਵਨ ਰਿਕਵਰੀ ਜਿਹੜੀ ਨਾ ਤੋਂ ਹੋ ਗਈ ਹੈ ਅਲੋਂਗ ਵਿਦ ਦੀ ਅਦਰ ਕਨਸਾਈਨਮੈਂਟ ਗੁਰਵਿੰਦਰ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੱਤ ਪਰਚੇ ਦਰਜ ਹੈ ਲਗ ਲਗ ਫਰੀਦਕੋਟ ਛਾਟਾ ਕਬੂਥਾਣੇ 'ਚ ਅਟੈਂਪਟ ਟੂ ਮਰਡਰ ਹੈ ਸਨੇਚਿੰਗ ਹੈ ਔਰ ਆਰਮਜ਼ਟ ਦਾ ਵੀ ਹੈਗਾ ਜੋ ਇਹ ਬੰਦੇ ਕ੍ਰਿਮੀਨਲ ਬੰਦਾ ਤੇ ਇਹਦੇ ਲਿੰਕ ਪਾਕਿਸਤਾਨ ਨਾਲ ਬਣ ਗਏ ਮੇਨ ਇਹਦੇ ਚ ਜਿਹੜਾ ਬੈਕਬੋਨ ਟੁੱਟਦੀ ਹੈ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਉਹ ਹੈਗੀ ਹੈ ਇਹ ਹਵਾਲਾ ਦੇ ਨਾਲ ਜਿਵੇਂ ਜਗਜੀਤ ਸਿੰਘ ਨਾਲ 2% ਕਮਿਸ਼ਨ ਲੈ ਰਿਆ ਸੀ ਇਹ ਹਰੇਕ ਜਦੋਂ ਹਵਾਲਾ ਡੀਲ ਕਰਦਾ 2% ਕਮਿਸ਼ਨ ਇਹਦਾ ਵੀ ਸੀਗਾ ਸੋ ਬੇਸਿਕਲੀ ਦਿੱਲੀੋਂ ਆ ਕੇ ਇੱਥੋਂ ਕਲੈਕਟ ਕਰ ਰਿਆ ਸੀ ਇਸ ਬਾਰਡਰ ਏਰੀਏ ਚੋਂ ਇਹ ਸਾਡੀ ਟੀਮ ਨੇ ਇਹਨੂੰ ਕਾਫੂ ਕਰਕੇ ਸਾਰਾ ਹਵਾਲਾ ਨੈਟਵਰਕ ਆਪਕੋ ਅਫਗਾਨਿਸਤਾਨ ਆਪਾਂ ਸਮਝ ਸਕਦੇ ਆ ਅਫਗਾਨਿਸਤਾਨ ਪਾਕਿਸਤਾਨ ਦਿੱਲੀ ਇਹ ਸਾਰਾ ਸਿਸਟਮ ਜਿਹੜਾ ਉਹ ਇਟ ਹੈਜ਼ ਬੀਨ ਰਿਵੀਲਡ ਪਰ ਸਾਰਾ ਬਸ ਟੂ ਹੈ ਹਾਂਜੀ ਜਿਹੜਾ ਪਠਾਨ ਦਾ ਯਾਰ ਸੀਗਾ ਲੇਕਿਨ ਉਹ ਦਰਦਾ ਜਗਜੀਤ ਜਗਜੀਤ ਸਿੰਘ ਇਹ ਫੜਿਆ ਗਿਆ ਹਾਂਜੀ ਦੇਖੋ ਜਦੋਂ ਗਿਆ ਗਿਆ ਅਫਗਾਨਿਸਤਾਨ ਤੋਂ ਜੋ ਹੈ ਇਹ ਕੀ ਹੋਤੇ ਈ ਕਾਫੀ ਵੈਦ ਨਹੀਂ ਇਹ ਉਤੇ ਡਰਾਈ ਫਰੂਟ ਦਾ ਕੰਮ ਕਮ ਜਿਵੇਂ ਆਮ ਕਾਫੀ ਲੋਕ ਰਹਿੰਦੇ ਸੀ ਉਦੋਂ ਵੀ ਅਫਗਾਨਿਸਤਾਨ ਚੋਂ ਤਾਂ ਤਾਲੀਬਾਨ ਦੇ ਟੇਕਓਵਰ ਕਰਨ ਤੋਂ ਬਾਅਦ ਇਹਨੇ ਸੋਚਿਆ ਮੈਂ ਆਪਣੇ ਮੁਲਕ ਵਾਪਸ ਚਲ ਜਾਂ ਤੇ ਪਠਾਨ ਪਾਕਿਸਤਾਨ ਚਲਾ ਗਿਆ ਇਹ ਜਗਨੀ ਸਿੰਘ ਦਿੱਲੀ ਆ ਗਿਆ ਹੁਣ ਇਹ ਕੋਸਾ ਇਗਨੀ ਸਿੰਘ ਜਿਹੜਾ ਹੈ ਕਿ ਇਹ ਜਗਨੀ ਸਿੰਘ ਉਹ ਜਿਹੜੇ ਕਈ ਲੋਕ ਮੰਗੇ ਦਾ ਅਫਗਾਨਿਸਤਾਨ ਤੋਂ ਜਬਾਤ ਉਹਨਾਂ ਨੂੰ ਇਹ ਜਗਨੀ ਸਿੰਘ ਜਿੱਦ ਕਿ ਮਿਲ ਹੀ ਦੀ ਹੈ ਇਹ ਇੰਡੀਆ ਨਹੀਂ ਸੀਗਾ ਨਾ ਪਹਿਲਾਂ ਵੀ ਇਹ ਇੰਡੀਅਨ ਬੰਦਾ ਹੀ ਹੈ ਹਾਂ ਸਿੱਖ ਹੈ ਇਹ ਅਫਗਾਨਿਸਤਾਨ ਤੋਂ ਆਇਆ ये नहीं यार मैनूज याद नहीं भी कि साल च गया अफगानिस्तान शहजाद जट सॉरी शहजाद जट पट्टी मैं गलत कह गया सॉरी शहजाद जट दो मेन समगलर पाकिस्तान के काफ़ी नटोरीअस ने